Shiromani Akali Dal ਦੇ ਸੀਨੀਅਰ ਆਗੂ ਬਿਕਰਮਜੀਤ ਸਿੰਘ ਮਜੀਠੀਆ 18 ਤਰੀਕ ਨੂੰ SIT ਮੂਹਰੇ ਪੇਸ਼ ਹੋਏ ਸੀਗੇ। NDPS act ਦਾ ਪਰਚਾ ਉਹਨਾਂ ਤੇ ਦਰਜ ਕੀਤਾ ਗਿਆ ਸੀ ਕਾਂਗਰਸ ਦੇ ਸਮੇਂ ਤੇ ਅੱਜ ਵੀ ਉਹਨਾਂ ਨੂੰ ਬੁਲਾਇਆ ਗਿਆ ਸੀ, ਪਰ ਅੱਜ ਉਹ ਨਹੀਂ ਪੇਸ਼ ਹੋ ਸਕੇ। ਸਾਡੇ ਉਹਨਾਂ ਦੇ ਨਾਲ ਉਹਨਾਂ ਦੇ ਮੀਡੀਆ ਸਲਾਹਕਾਰ ਹੁੰਦੇ ਨੇ ਤੇ ਉਹਨਾਂ ਦੇ ਬੁਲਾਰੇ ਨੇ ਅਰਸ਼ਦੀਪ ਸਿੰਘ ਕਲੇਰ ਨਾਲ ਗੱਲਬਾਤ ਹੋਈ, ਆਪਾਂ ਦਰਸ਼ਕਾਂ ਨੂੰ ਸੁਣਾਉਂਦੇ।
ਸੋ Bikram Singh majithia ਨੂੰ ਅੱਜ SIT ਮੂਹਰੇ ਪੇਸ਼ ਹੋਣਾ ਸੀ, ਅੱਜ ਨਹੀਂ ਪੇਸ਼ ਹੋ ਸਕੇ। ਕਲੇਰ ਸਾਹਿਬ, ਕੀ ਕਾਰਨ ਰਹੇ ਜੀ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਕੋਟ ਕੋਟ ਪ੍ਰਣਾਮ ਕਰਦਾ ਉਸ ਮਹਾਨ ਸ਼ਹਾਦਤ ਨੂੰ ਜਿਹੜੀ ਕਿ ਇਤਿਹਾਸ 'ਚ ਦੂਜੀ ਕੋਈ ਨਾ ਸੁਣੀ ਨਾ ਦੇਖੀ, ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ, ਜਿਨ੍ਹਾਂ ਦਾ ਪਵਿੱਤਰ ਖੂਨ ਸਰਹੰਦ ਦੀ ਧਰਤੀ ਤੇ ਡੁੱਲਿਆ ਔਰ ਉਸ ਸ਼ਹੀਦੀ ਸਪਤਾਹ ਦੇ ਦੌਰਾਨ ਜਿਹੜਾ ਅੱਜ Bikram Majithia ਸਾਹਿਬ ਨੂੰ ਸਮਨ ਕੀਤਾ ਗਿਆ।
ਜੀ।
ਅਸੀਂ ਪਿਛਲੀ ਤਰੀਕ ਤੇ ਵੀ SIT ਨੂੰ ਦੱਸਿਆ ਸੀ ਕਿ ਅਗਰ ਤੁਸੀਂ ਦਸੰਬਰ ਦਾ ਆਖਰੀ ਹਫਤਾ ਜਦੋਂ ਸ਼ਹੀਦੀ ਸਮਾਗਮ ਚੱਲਦੇ ਨੇ, ਜੋੜ ਮੇਲ ਹੁੰਦਾ, ਉਹਦੇ ਦੌਰਾਨ ਤੁਸੀਂ ਅਗਰ ਬੁਲਾਓਗੇ ਤਾਂ ਅਸੀਂ ਨਹੀਂ ਆਉਣੇ, ਔਨ ਕੈਮਰਾ ਕਹਿ ਕੇ ਆਏ ਸੀ ਪਰ ਪਤਾ ਨਹੀਂ ਸਰਕਾਰ ਦੀ ਕੀ ਐਸੀ ਮਜਬੂਰੀ ਹੈ ਕਿ ਜਾਂ ਛੀਨਾ ਸਾਹਿਬ ਜਿਹੜੇ SIT ਦੇ ਮੁਖੀ ਨੇ, ਉਹਨਾਂ ਦੀ ਰਿਟਾਇਰਮੈਂਟ ਹੈ 31 ਤਰੀਕ ਨੂੰ, ਕਿ ਸਰਕਾਰ ਨੇ ਮਨਾ ਕਰਨ ਦੇ ਬਾਵਜੂਦ ਵੀ ਅੱਜ ਦਾ ਦਿਨ ਚੁਣਿਆ ਜਿਹੜਾ ਕਿ ਸ਼ਹੀਦੀ ਜੋੜ ਮੇਲ ਦਾ ਵਿਚਾਲਲਾ ਦਿਨ ਹੁੰਦਾ ਸੋ ਇਹ ਜਿਹੜੀ ਮੰਦਭਾਗੀ ਸਿਆਸਤ ਇਹ ਦਿਨਾਂ ਦੇ ਵਿੱਚ ਵੀ ਸਰਕਾਰ ਕਰਨਾ ਚਾਹੁੰਦੀ ਹੈ, ਕਿਉਂਕਿ ਇਹ ਕੋਈ ਨਵਾਂ ਕੇਸ ਤਾਂ ਹੈ ਨਹੀਂ, ਇਹ ਤਾਂ 2013-14 ਤੋਂ ਚੱਲ ਰਿਹਾ ਹੈ।
ਜੀ। ਜੀ।
ਹਾਈ ਕੋਰਟ ਮੋਨੀਟਰਡ SIT ਦੀ ਇਨਵੈਸਟੀਗੇਸ਼ਨ ਕਰ ਚੁੱਕੀ ਹੈ, ਉਹਨਾਂ ਨੇ ਨਹੀਂ ਸਰਦਾਰ Bikram Singh majithia ਨੂੰ ਇਹਦੇ ਵਿੱਚ ਕੁਝ ਵੀ ਕਿਸੇ ਵੀ ਤਰੀਕੇ ਨਾਲ ਇਨਵੋਲਵ ਕੀਤਾ। ED ਇਹਦੀ ਇਨਵੈਸਟੀਗੇਟ ਕਰ ਚੁੱਕੀ ਹੈ, ਉਹਨਾਂ ਨੇ ਨਹੀਂ ਕੀਤਾ। ਔਰ ਇਹ ਜਿਹੜਾ ਝੂਠਾ ਪਰਚਾ ਕਾਂਗਰਸ ਨੇ ਦਿੱਤਾ, ਇਹਨੂੰ ਵੀ ਦਰਜ ਹੋਏ 2 ਸਾਲ ਹੋ ਗਏ ਨੇ। ਮਾਣਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੇ ਬੇਲ ਦਿੱਤੀ, ਬੇਲ ਦੇ ਵਿੱਚ ਲਿਖਿਆ ਡਿਵੀਜ਼ਨ ਬੈਂਚ ਨੇ ਕਿ ਸਰਦਾਰ Bikram Singh majithia ਦੇ ਖਿਲਾਫ ਕੋਈ ਸਬੂਤ ਪੰਜਾਬ ਸਰਕਾਰ ਪੇਸ਼ ਨਹੀਂ ਕਰ ਸਕੀ। ਛੀਨਾ ਸਾਹਿਬ ਦੀ SIT ਬਣੇ ਨੂੰ 5 ਮਹੀਨੇ ਹੋ ਗਏ, ਤੇ ਫਿਰ ਹੁਣ ਐਡੀ ਕਾਹਲੀ ਕਿਉਂ, ਹੁਣ ਸੰਮਨ ਕਿਉਂ? ਜਦੋਂ Bikram Majithia ਨੇ Bhagwant Mann ਸਾਹਿਬ ਦੀ ਧੀ ਨੂੰ ਇੱਕ ਪਲੇਟਫਾਰਮ ਦਿੱਤਾ, ਉਹਨਾਂ ਨੇ ਆਪਣੇ ਪਿਤਾ ਬਾਰੇ ਗੱਲਾਂ ਕੀਤੀਆਂ, ਆਪਣੇ ਪਿਤਾ ਦਾ ਜਿਹੜਾ ਅਸਲੀ ਚਿਹਰਾ ਉਹ ਲੋਕਾਂ ਸਾਹਮਣੇ ਨੰਗਾ ਕੀਤਾ, ਤਾਂ ਹੁਣ ਸੰਮਨ ਤੇ ਸੰਮਨ।
ਜੀ।
ਕੋਈ ਗੱਲ ਨਹੀਂ, ਅਗਰ ਸਿਆਸਤ ਕਰਨਾ ਚਾਹੁੰਦੇ ਹੋ ਜੰਮ ਜੰਮ ਕੇ ਕਰੋ, ਪਰ ਘੱਟੋ ਘੱਟ ਸਰਕਾਰ ਜਿਹੜੀਆਂ ਐਸੀਆਂ ਤਾਰੀਕਾਂ ਜਦੋਂ ਸਾਰਾ ਵਿਸ਼ਵ ਸੋਗ ਮਨਾਉਂਦਾ, ਇਹਦੇ 'ਚ ਆਪਣੀ ਗੰਦੀ ਰਾਜਨੀਤੀ ਨਾ ਕਰੇ। ਨਾ ਤਾਂ ਸਰਦਾਰ Bikram Singh majithia ਪਹਿਲਾਂ ਕਦੇ SIT ਦੇ ਸਮਨਾਂ ਤੋਂ ਭੱਜੇ ਨੇ, ਨਾ ਅੱਗੇ ਕਦੀ ਭੱਜਾਂਗੇ। ਔਰ ਦੂਸਰੀ ਗੱਲ ਹੈ ਕਿ ਇਹਨਾਂ ਨੇ ਸਾਨੂੰ ਇੱਕ ਲੰਬਾ ਚੌੜਾ ਕੁਐਸਚਨੇਅਰ ਵੀ ਦਿੱਤਾ ਕਿ ਤੁਸੀਂ ਇਹਦਾ ਜਵਾਬ ਦਿਓ, ਅਸੀਂ ਇਹਨਾਂ ਨੂੰ ਉਹਦਾ ਵੀ ਲਿਖਤੀ ਜਵਾਬ ਦੇਵਾਂਗੇ। ਹੁਣ ਇਹਨਾਂ ਨੇ ਦਿੱਤਾ ਤਾਂ ਲਿਖਤੀ ਜਵਾਬ ਵੀ ਜ਼ਰੂਰ ਲੈਣ ਉਹਦਾ। ਔਰ ਉਹਦੇ 'ਚ ਇਹਨਾਂ ਨੇ ਆਪਣੀ ਇਨਵੈਸਟੀਗੇਸ਼ਨ ਦਾ ਸਕੋਪ ਵੈਸੇ ਹੀ 10-15 ਸਾਲ ਵਧਾ ਲਿਆ, ਪਤਾ ਨਹੀਂ ਅੱਗੇ ਪਿੱਛੇ ਕਿੱਥੇ ਜਾਣਾ ਚਾਹੁੰਦੇ ਸਿਆਸਤ ਤੋਂ ਪ੍ਰੇਰਿਤ। ਸੋ ਸ਼੍ਰੋਮਣੀ ਅਕਾਲੀ ਦਲ ਜਾਂਚ ਦੇ ਤੋਂ ਕਦੇ ਨਾ ਭੱਜਿਆ ਨਾ ਭੱਜਾਂਗੇ। ਅਸੀਂ ਦੂਜੀਆਂ ਪਾਰਟੀਆਂ ਵਰਗੇ ਨਹੀਂ ਜਿਨ੍ਹਾਂ ਨੂੰ ਸੰਮਨ ਭੇਜ ਕੇ ਡਰਾ ਲੈਣਗੇ।
ਜੀ।
ਪਰ ਹਾਂ, ਅਗਰ ਐਸੀਆਂ ਇਤਿਹਾਸ ਦੇ ਵਿੱਚ ਜੋ ਸਾਡੀਆਂ ਮਹਾਨ ਸ਼ਹਾਦਤਾਂ ਨੇ ਅਗਰ ਜੋੜ ਮੇਲ ਦੇ ਵਿੱਚ ਸਿਆਸਤ ਕਰਨਗੇ ਤਾਂ ਅਸੀਂ ਇਹਨਾਂ ਦੀ ਸਿਆਸਤ ਦੇ ਵਿੱਚ ਆਹ ਤਾਰੀਕਾਂ ਦੇ ਵਿੱਚ ਬਿਲਕੁਲ ਵੀ ਨਹੀਂ ਆਉਣਾ। ਔਰ ਦੂਜੇ ਪਾਸੇ ਮੈਂ ਆਮ ਆਦਮੀ ਪਾਰਟੀ ਨੂੰ ਵੀ ਕਹਿਣਾ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ, Bikram Majithia ਸਾਹਿਬ ਜਾਂ ਇਸ ਤੋਂ ਪਹਿਲਾਂ 96 ਸਾਲ ਦੇ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ, ਸਾਡੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ SIT ਦੇ ਅੱਗੇ ਹਮੇਸ਼ਾ ਹੀ ਪੇਸ਼ ਹੁੰਦੇ ਆ। ਪਰ ਇਹ ਜਿਹੜੇ ਭਗਤ ਸਿੰਘ ਦੇ ਅਖੌਤੀ ਵਾਰਸ ਬਣ ਕੇ ਘੁੰਮਦੇ ਨੇ, ਇਹਨਾਂ ਨੂੰ ਈਡੀ ਤੀਜਾ ਸੰਮਨ ਕੱਢ ਚੁੱਕੀ ਹੈ। ਇਹ ਦੋ ਤੇ ਪਹਿਲਾਂ ਨਹੀਂ ਗਏ, ਹੁਣ ਤੀਜੇ ਸੰਮਨ ਤੇ ਵੀ ਪੰਜਾਬ ਦੇ ਵਿੱਚ ਲੁਕੇ ਬੈਠਾ ਅਰਵਿੰਦ ਕੇਜਰੀਵਾਲ। ਪਹਿਲਾਂ ਉਹਨਾਂ ਨੂੰ ਵੀ ਪੇਸ਼ ਕਰਾ ਲੈਣ, ਉਹ ਵੀ ਜਾਂਚ ਦੇ ਵਿੱਚ ਸ਼ਾਮਲ ਹੋ ਜਾਣ, ਫਿਰ ਦੂਜਿਆਂ ਬਾਰੇ ਗੱਲਾਂ ਕਰਨ।
ਜੀ। ਸੋ ਕਲੇਰ ਸਾਹਿਬ, 18 ਤਰੀਕ ਨੂੰ Bikram Singh majithia ਨੇ 7 ਘੰਟੇ ਸਵਾਲਾਂ ਦੇ ਜਵਾਬ ਦਿੱਤੇ ਨੇ, ਪੁੱਛਗਿੱਛ ਕੀਤੀ ਗਈ ਹੈ, ਕੀ ਕਮੀ ਰਹਿ ਗਈ, ਦੁਬਾਰਾ ਸੰਮਣ ਕੀਤੇ ਗਏ ਨੇ ਜੀ?
ਦਰਅਸਲ ਕਮੀ ਕੋਈ ਨਹੀਂ ਜੀ, ਸਰਕਾਰ Bhagwant Mann ਸਾਹਿਬ ਇਹ ਫੇਲ ਹੋ ਚੁੱਕੇ ਨੇ। ਪੰਜਾਬ ਦੀ ਜਨਤਾ ਦਾ ਦਿੱਤਾ ਜਿਹੜਾ ਫਤਵਾ ਹੈ ਉਹਦੇ ਸਾਹਮਣੇ ਇਹਨਾਂ ਨੇ ਬਿਲਕੁਲ ਹੀ ਇਹ ਬੌਣੇ ਰਹਿ ਗਏ ਨੇ, ਇਹਨਾਂ ਨੇ ਕੰਮ ਹੀ ਕੋਈ ਨਹੀਂ ਕੀਤਾ। ਸੋ ਹੁਣ ਇਹ ਸਿਰਫ ਵਿਰੋਧੀਆਂ ਨੂੰ ਉਹਨਾਂ ਦੀ ਬਾਂਹ ਮਰੋੜ ਕੇ ਉਹਨਾਂ ਦੀ ਆਵਾਜ਼ ਬੰਦ ਕਰਾਉਣੀ ਚਾਹੁੰਦੇ ਨੇ, ਪਰ ਇਹ ਗਲਤ ਪਾਰਟੀ ਤੇ ਗਲਤ ਬੰਦੇ ਨਾਲ ਪੰਗਾ ਲੈ ਲਿਆ। ਸ਼੍ਰੋਮਣੀ ਅਕਾਲੀ ਦਲ ਨਾ ਐਸੇ ਸੰਮਨਾਂ ਤੋਂ ਡਰਦਾ, ਨਾ ਹੀ ਸਰਦਾਰ Bikram Singh Majithia ਡਰਦੇ ਨੇ। ਟਾਕਰਾ ਕਰਾਂਗੇ ਪੂਰਾ ਔਰ ਹਰ ਇੱਕ ਗੱਲ ਦਾ ਜਵਾਬ ਦੇਵਾਂਗੇ।
ਜੀ। ਸੋ ਕਲੇਰ ਸਾਹਿਬ, ਅਗਲੀ ਕੋਈ ਡੇਟ ਦਾ ਆਇਆ ਜੀ ਵੀ ਅਗਲੇ ਕਦੋਂ ਪੇਸ਼ ਹੋਣਗੇ ਜੀ?
ਨਹੀਂ, ਉਹ ਤਾਂ ਹੁਣ ਮੁੱਖ ਮੰਤਰੀ ਸਾਹਿਬ ਤੈਅ ਕਰਨਗੇ ਜੀ। ਸਵੇਰੇ ਗਏ ਹੋਏ ਸੀ, ਮੈਂ ਦੇਖਿਆ ਸੀਗਾ ਕਿ ਪਰਿਵਾਰ ਸਮੇਤ ਆਪ ਵੀ ਉੱਥੇ ਫਤਿਹਗੜ੍ਹ ਸਾਹਿਬ ਮੱਥਾ ਟੇਕਣ ਗਏ ਸੀ। ਵਿਹਲੇ ਹੋਣਗੇ, ਕਿਉਂਕਿ SIT ਤਾਂ ਆਪਣੇ ਲੈਵਲ ਤੇ ਕੁਝ ਨਹੀਂ ਕਰ ਰਹੀ, ਇਹ ਤਾਂ ਮੁੱਖ ਮੰਤਰੀ Bhagwant Mann ਕਰ ਰਹੇ ਨੇ।
ਜੀ
ਸੋ ਮੁੱਖ ਮੰਤਰੀ Bhagwant Mann ਹੀ ਦੱਸਣਗੇ ਵੀ ਅਗਲੀ ਕਿਹੜੀ ਤਰੀਕ ਹੋਏਗੀ।
ਜੀ, ਧੰਨਵਾਦ ਜੀ।
ਜੀ। ਪ੍ਰੋਫੈਸਰ ਅਰਸ਼ਦੀਪ ਸਿੰਘ ਕਲੇਰ ਵੱਲੋਂ ਜਿਵੇਂ ਕਿਹਾ ਗਿਆ ਕਿ ਅਸੀਂ ਪਹਿਲਾਂ ਹੀ ਕਹਿ ਦਿੱਤਾ ਸੀ ਜੋੜ ਮੇਲੇ ਵਿੱਚ ਅਸੀਂ ਨਹੀਂ ਆਵਾਂਗੇ ਜੀ।
ਨਹੀਂ, ਜਿਹੜਾ ਉਹਨਾਂ ਨੇ ਨਾਲ ਸਵਾਲ ਦੂਸਰਾ ਚੱਕ ਲਿਆ
ਜੀ
ਕਿ ਈਡੀ ਦੇ ਰੇਡ ਤੋਂ ਡਰਦਾ ਅਰਵਿੰਦ ਕੇਜਰੀਵਾਲ ਹੁਸ਼ਿਆਰਪੁਰ ਦੇ ਨੰਦਗੜ੍ਹ ਪਿੰਡ ਦੇ ਜਿਹੜਾ ਇੱਕ ਉਹ ਧਿਆਨਯੋਗ ਕੇਂਦਰ ਹੈ, ਉਹਦੇ 'ਚ ਕਥਿਤ ਰੂਪ ਦੇ ਵਿੱਚ ਯੋਗ ਸਾਧਨਾ ਦੇ ਬਹਾਨੇ ਛੁਪਿਆ ਹੋਇਆ।
ਜੀ।
ਦਿੱਲੀ ਦੇ ਵਿੱਚ ਕੋਈ ਯੋਗ ਸਾਧਨਾ ਕੇਂਦਰ ਹੈ ਨਹੀਂ ਸੀ, ਜਾਂ ਉੱਥੇ ਇਹ ਡਰ ਲੱਗਦਾ ਸੀ ਕਿ ਦਿੱਲੀ ਦੀ ਪੁਲਿਸ ਕੇਂਦਰ ਦੇ ਅਧੀਨ ਹੈ। ਫਿਰ ਇਹਨਾਂ ਨੇ ਬੰਗਲੌਰ ਵੱਲ ਨੂੰ ਤਿਆਰੀ ਕੀਤੀ, ਉੱਥੇ ਕਾਂਗਰਸ ਦੀ ਸਰਕਾਰ ਹੈ। ਫਿਰ ਬਾਅਦ ਦੇ ਵਿੱਚ ਦੇਖਿਆ, ਉਹ ਕਹਿੰਦੇ ਕਿ ਇਹ ਆਗੂ ਦੋਸ਼ ਲਾਉਂਦੇ ਨੇ ਕੇਜਰੀਵਾਲ ਸਾਹਿਬ ਤੇ ਕਿ ਇਹ ਤਾਂ ਜਾਣ ਬੁੱਝ ਕੇ, ਕਿਉਂਕਿ ਇੱਥੇ ਆਪਦੀ ਸਰਕਾਰ ਹੈ, ਆਓ ਭਗਤ ਵਾਹਵਾ ਹੋਊਗੀ, ਇਸ ਕਰਕੇ ਹੁਸ਼ਿਆਰਪੁਰ ਦੇ ਵਿੱਚ ਪਹੁੰਚ ਗਏ। ਹੁਣ 3 ਤਰੀਕ ਦਾ ਸੰਮਨ ਹੈ। ਇਹ ਕਹਿੰਦੇ 2 ਸਾਲ, ਇਹਦੇ 'ਚ ਕੋਈ ਸ਼ੱਕ ਨਹੀਂ, 2 ਸਾਲ ਪਹਿਲਾਂ ਦਾ ਕੇਸ ਦਰਜ ਹੋਇਆ ਵਾ ਇਹ।
ਜੀ।
ਇਸ ਤੋਂ ਪਹਿਲਾਂ Bikram Majithia ਕਾਫੀ ਦੇਰ ਜੇਲ੍ਹ ਵੀ ਲਾ ਚੁੱਕੇ ਨੇ। ਉਹ ਜ਼ਮਾਨਤ ਤੇ ਆਏ ਨੇ, ਉਹਨਾਂ ਨੇ ਜ਼ਮਾਨਤ ਤੇ ਆ ਕੇ ਫਿਰ ਉਹ ਅੱਗੇ ਗਏ ਨੇ।
ਹੁਣ ਦੱਸਿਆ ਜਿਵੇਂ ਇਹਨਾਂ ਨੇ ਇੱਕ ਇੱਕ ਲਿਖਤੀ ਇਹਨਾਂ ਨੂੰ ਸਵਾਲਾਂ ਦਾ ਇੱਕ ਪੱਤਰ ਦੇ ਤਾ ਕਿ ਇਹਦੇ ਜਵਾਬ ਲਿਆਓ ਕਹਿੰਦੇ ਉਹ ਖੁੱਲਾ ਲੰਬਾ ਚੌੜਾ ਤੇ ਉਹਦੇ ਬਾਰੇ ਅਸੀਂ ਲੈ ਆਵਾਂਗੇ ਜਵਾਬ, ਏਡੀ ਕਿਹੜੀ ਗੱਲ ਹੈ।
ਜੀ,
ਸੋ ਮੈਂ ਮਹਿਸੂਸ ਕਰਦਾ ਕਿ ਸਾਨੂੰ ਇਹਨਾਂ ਮਾਮਲਿਆਂ ਦੇ ਵਿੱਚ ਹੋਰ ਵਧੀਆ ਸ਼ਿੱਦਤ ਦੇ ਨਾਲ ਕੰਮ ਕਰਨ ਦੀ ਜ਼ਰੂਰਤ ਹੈ। ਜਿੰਨਾ ਟਾਈਮ ਇਹ ਇੱਕ ਦੂਜੇ ਦੇ ਉੱਤੇ ਇੱਕ ਦੂਜੇ ਦੀਆਂ ਜੜ੍ਹਾਂ ਵੱਢਣ, ਲੱਤਾਂ ਘੜੀਸਣ ਤੇ ਲਾਉਂਦੇ ਨੇ, ਇੰਨਾ ਕੰਮ ਜੇ ਕਿਤੇ ਇਹ ਵਿਕਾਸ ਵਾਲੇ ਪਾਸੇ ਕਰ ਲੈਣ, ਇਹੀ ਊਰਜਾ ਉਧਰ ਲਾ ਦਿੱਤੀ ਜਾਵੇ ਜਿਹੜੇ ਪੈਸੇ ਆ ਮੁਫਤਖੋਰੀ ਦੇ ਵਿੱਚ ਰੁੜੇ ਨੇ, ਇਹੀ ਪੈਸੇ ਲੋਕਾਂ ਤੋਂ ਵਾਜਬ ਦਰਾਂ ਲਓ, ਉਹਨਾਂ ਨੂੰ ਸਹੂਲਤਾਂ ਦਿਓ।
ਜੀ,
ਅਸੀਂ ਲਗਾਤਾਰ ਬਹੁਤ ਸਾਰੇ ਮਾਮਲਿਆਂ 'ਚ ਪਛੜਦੇ ਜਾ ਰਹੇ ਹਾਂ। ਚਾਹੀਦਾ ਇਹ ਹੈ ਕਿ ਅਸੀਂ ਹੋਰ ਵਧੀਆ ਤਰੀਕੇ ਦੇ ਨਾਲ ਕੰਮ ਕਰੀਏ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।